ਬਠਿੰਡਾ ਦੇ ਅੰਦਰ ਲਗਾਈ ਗਈ ਕੌਮੀ ਲੋਕ ਅਦਾਲਤ, ਜ਼ਿਲ੍ਹਾ ਤੇ ਸੈਸ਼ਨ ਜੱਜ ਨੇ ਦਿੱਤੀ ਜਾਣਕਾਰੀ। 21,000 ਕੇਸ ਲਗਾਏ ਗਏ ਇਸ ਅਦਾਲਤ ਦੇ ਅੰਦਰ। ਸ਼ਨੀਵਾਰ ਨੂੰ 10:30 ਵਜੇ ਦੇ ਲਗਭਗ ਜ਼ਿਲ੍ਹਾ ਤੇ ਸੈਸ਼ਨ ਜੱਜ ਸੁਮੀਤ ਮਲਹੋਤਰਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਦੇ ਅੰਦਰ ਲਗਾਈ ਗਈ ਅੱਜ ਦੀ ਲੋਕ ਅਦਾਲਤ ਦੇ ਵਿੱਚ 21,000 ਕੇਸ ਲਗਾਏ ਗਏ ਹਨ ਅਤੇ ਇਸ ਦੇ ਫੈਸਲੇ ਦੇ ਲਈ 22 ਬੈਂਚ ਉਹਨਾਂ ਵੱਲੋਂ ਜ਼ਿਲ੍ਹੇ ਦੇ ਅੰਦਰ ਲਗਾਏ ਗਏ ਹਨ, ਜਿਸ ਦੇ ਵਿੱਚ ਤਿੰਨ ਬੈਂਚ ਆਪਣਾ ਜ਼ਿਲ੍ਹਾ ਕਚਹਿਰੀ ਤੋਂ ਬਾਹਰ ਹਨ ਤੇ ਬਾਕੀ ਸਾਰੇ ਜਿਹੜੇ 19 ਬੈਂਚ ਹਨ, ਉਹ ਬਠਿੰਡਾ ਦੀ ਜ਼ਿਲ੍ਹਾ ਕਚਹਿਰੀ ਦੇ ਅੰਦਰ ਹੀ ਲਗਾਏ ਗਏ ਹਨ।
ਅੱਜ ਅਸੀਂ ਬਠਿੰਡੇ ਜ਼ਿਲ੍ਹੇ 'ਚ ਨੈਸ਼ਨਲ ਲੋਕ ਅਦਾਲਤ ਦਾ ਆਯੋਜਨ ਕੀਤਾ। ਇਹ 3-3 ਮਹੀਨਿਆਂ ਬਾਅਦ ਅਸੀਂ ਇਹ ਲਾਈ ਦੀ ਹੈ। ਅੱਜ ਜਿਹੜਾ ਅਸੀਂ ਲੋਕ ਅਦਾਲਤ ਲਾ ਰਹੇ ਹਾਂ, ਉਹਦੇ 'ਚ ਅਸੀਂ 21,000 ਦੇ ਕਰੀਬ ਕੇਸਿਸ ਟਾਰਗੇਟ ਕੀਤੇ ਨੇ। ਇਹਦੇ 'ਚੋਂ ਉਹ ਵਾਲੇ ਕੇਸਿਸ ਵੀ ਨੇ ਜਿਹੜੇ ਕੋਰਟਾਂ 'ਚ ਮੈਟਰੀਮੋਨੀਅਲ ਡਿਸਪਿਊਟਸ ਵਾਲੇ ਹੈਗੇ ਨੇ, ਥੋੜ੍ਹੇ ਜਿਹੇ ਚੈੱਕ ਬਾਊਂਸਿੰਗਸ ਵਾਲੇ ਜਾਂ ਕੋਈ ਜ਼ਮੀਨਾਂ ਦਾ ਜਿਹਨਾਂ ਦਾ ਝਗੜਾ ਹੁੰਦਾ, ਉਹ ਵੀ ਹੈਗੇ ਨੇ। ਉਹ ਕੋਈ ਅਰਾਊਂਡ 4000 ਦਾ ਕੇਸ ਉਹ ਹੈ ਜਿਨ੍ਹਾਂ ਦੀ ਕਾਰਵਾਈ, ਕੋਰਟ ਦੀ ਕਾਰਵਾਈ ਬੜੀ ਦੇਰ ਤੋਂ ਚੱਲ ਰਹੀ ਹੈ ਸਾਡੇ ਕੋਲ ਤੇ ਉਹ ਡਿਫਰੈਂਟ ਡਿਫਰੈਂਟ ਸਟੇਜਿਸ ਤੇ ਨੇ। ਤੇ ਕੁਛ ਇੱਕ 6,000 ਇੱਦਾਂ ਦੇ ਵੀ ਹੈਗੇ ਨੇ ਜਿਹੜੇ ਪ੍ਰੀ ਲਿਟੀਗੇਟਿਵ ਹੈਗੇ ਨੇ। ਪ੍ਰੀ ਲਿਟੀਗੇਟਿਵ ਮੀਨਸ ਕਿ ਜਿਹੜਾ ਹਲੇ ਕੋਰਟਾਂ 'ਚ ਝਗੜਾ ਤਾਂ ਹੋ ਰਿਹਾ ਹੈ, ਬਟ ਹਲੇ ਕਚਹਿਰੀਆਂ 'ਚ ਉਹਨਾਂ ਨੂੰ ਦਾਇਰ ਕਰਨਾ ਹਲੇ ਹੈਗਾ। ਤੇ ਇਹਦੇ 'ਚੋਂ ਅਸੀਂ ਕੁਛ ਇੱਕ ਰੈਵਨਿਊ ਦੇ ਵੀ ਮੈਟਰਸ, ਐਤਕੀਂ ਸਾਨੂੰ ਰੈਵਨਿਊ ਕੋਰਟ ਦਾ ਵੀ ਕਾਫੀ ਜ਼ਿਆਦਾ ਰਿਸਪਾਂਸ ਮਿਲਿਆ। ਇਹ ਪਿਛਲੇ ਕੋਈ ਤਿੰਨ ਚਾਰ ਵਾਰਾਂ ਤੋਂ ਜਦ ਵੀ ਅਸੀਂ ਲਾ ਰਹੇ ਹਾਂ ਲੋਕ ਅਦਾਲਤ, ਇੱਕ ਨਵਾਂ ਜਿਹਾ ਟ੍ਰੈਂਡ ਉੱਭਰ ਕੇ ਆ ਰਿਹਾ ਹੈ, ਜਿਹਦੇ 'ਚ ਰੈਵਨਿਊ ਕੋਰਟਸ ਵੀ ਸਾਨੂੰ ਥੋੜ੍ਹਾ ਅੱਛਾ ਮਤਲਬ ਰਿਸਪਾਂਸ ਮਿਲ ਰਿਹਾ ਹੈ। ਇੱਕ ਤਾਂ ਹੁੰਦਾ ਨਾ ਕਿ ਜਿਹੜਾ ਕਚਹਿਰੀ 'ਚ ਆ ਗਿਆ, ਭਾਵੇਂ ਉਹ ਰੈਵਨਿਊ ਦਾ ਝਗੜਾ ਹੋਵੇ ਜਾਂ ਜਿੱਦਾਂ ਮਰਜ਼ੀ ਹੋਵੇ। ਇੱਕ ਹੁੰਦਾ ਜਿਹੜਾ ਰੈਵਨਿਊ ਕੋਰਟ 'ਚ ਹਾਲੇ ਆਉਣ ਦੀ ਜਿਹਦੀ ਸੰਭਾਵਨਾ ਹੋ ਜਾਂਦੀ ਹੈ। ਜੇ ਰੈਵਨਿਊ ਕੋਰਟ 'ਚ ਕੋਈ ਪ੍ਰੋਬਲਮ ਆਏਗੀ ਮਿਊਟੇਸ਼ਨ ਤੋਂ ਲੈ ਕੇ ਜਾਂ ਕੋਈ ਇੰਤਕਾਲ ਤੋਂ ਲੈ ਕੇ, ਤੇ ਉਹ ਕੱਲ੍ਹ ਨੂੰ ਉਹ ਵੱਧਦੀ ਹੈ, ਉਹਦੀ ਮਲਟੀਪਲਿਸਿਟੀ ਸੂਟ ਦੀ ਜ਼ਿਆਦਾ ਹੁੰਦੀ ਹੈ, ਮਤਲਬ ਇੱਕ ਲਿਟੀਗੇਸ਼ਨ, ਫਿਰ ਦੂਜੀ ਲਿਟੀਗੇਸ਼ਨ, ਫਿਰ ਤੀਜੀ ਲਿਟੀਗੇਸ਼ਨ। ਉਹ ਵੀ ਅਸੀਂ ਐਤਕੀਂ ਟਾਰਗੇਟ ਕਰ ਰਹੇ ਹਾਂ। ਇਸ ਲੋਕ ਅਦਾਲਤ 'ਚ ਅਸੀਂ ਅੱਜ 22 ਬੈਂਚ ਪੂਰੇ ਡਿਸਟ੍ਰਿਕਟ 'ਚ ਬਣੇ ਹੋਏ ਨੇ। 22 ਲੋਕ ਅਦਾਲਤ ਦੇ ਬੈਂਚਸ ਹੈਗੇ ਨੇ। 19 ਤਾਂ ਹੈੱਡਕੁਆਟਰ ਤੇ ਹੀ ਨੇ ਬਠਿੰਡੇ ਸ਼ਹਿਰ 'ਚ ਹੀ, ਤੇ ਦੋ ਤਲਵੰਡੀ ਸਾਬੋ ਤੇ ਇੱਕ ਆਪਾਂ ਫੂਲ ਵਿੱਚ ਕੋਰਟ 'ਚ ਇੱਕ ਬੈਂਚ ਬਿਠਾਇਆ। ਤੇ ਸਾਨੂੰ ਉਮੀਦ ਹੈ ਕਿ ਐਤਕੀਂ ਵੀ ਬੜਾ ਅੱਛਾ ਰਿਸਪਾਂਸ ਆਏਗਾ ਤੇ ਅਸੀਂ ਕੋਈ ਜ਼ਿਆਦਾ ਅੱਛੀ ਡਿਸਪੋਜ਼ਲ ਪਾ ਸਕਾਂਗੇ।
ਕਿੰਨੇ ਕੇਸ ਟੋਟਲ ਇਸ ਦੇ ਵਿੱਚ ਲਗਾਏ ਗਏ ਜੀ?
21,000, ਮੈਂ ਦੱਸਿਆ ਜਿੱਦਾਂ 21,000 ਕੇਸ ਟੋਟਲ ਲਾਇਆ ਗਿਆ ਹਾਲੇ।
ਤੇ ਸਾਨੂੰ ਉਮੀਦ ਹੈ ਕਿ ਮੋਰ ਦੈਨ 50% ਤਾਂ ਅਸੀਂ ਕਰ ਹੀ ਲਾਂਗੇ ਇਹਨੂੰ ਜੀ।
ਲੋਕਾਂ ਦਾ ਰਿਸਪੌਂਸ ਕੀ ਆ ਰਿਹਾ ਜੀ ਅੱਗੇ?
ਲੋਕਾਂ ਦਾ ਰਿਸਪੌਂਸ ਦੇਖੋ ਜੀ, ਪਿਛਲੀ, ਮੈਂ ਐਵੇਂ ਕਹਾਂ ਜੀ, ਪਿਛਲੇ ਕੋਈ ਤਿੰਨ ਚਾਰ ਲੋਕ ਅਦਾਲਤ ਜਦ ਤੋਂ ਅਸੀਂ ਲਾ ਰਹੇ ਹਾਂ, ਪਿਛਲੀ ਤਿੰਨ ਜਾਂ ਚਾਰ ਲੋਕ ਅਦਾਲਤ ਚ ਅਸੀਂ ਦੇਖਿਆ ਕਿ ਪਹਿਲਾਂ ਤਾਂ ਸਾਨੂੰ ਦੱਸਣਾ ਪੈਂਦਾ ਸੀ ਲੋਕਾਂ ਨੂੰ, ਹੁਣ ਲੋਕੀ ਆ ਕੇ ਸਾਨੂੰ ਅਪਰੋਚ ਕਰਦੇ ਨੇ ਕਿ ਜੀ ਪਲੀਜ਼ ਸਾਡਾ ਕੇਸ। ਅੱਜ ਵੀ ਜਿੱਦਾਂ ਮੇਰੇ ਕੋਲ ਮੇਰਾ ਇੱਕ ਬੈਂਚ ਬੈਠਾ ਹੋਇਆ ਤੇ ਅੱਜ ਹੀ ਸਵੇਰੇ ਸਵੇਰੇ ਇੱਕ ਦਰਖਾਸਤ ਆਈ ਕਿ ਜੀ ਅੱਜ ਹੀ ਮੇਰਾ ਕੇਸ, ਮਤਲਬ ਇੱਕ ਕੋਈ ਮੋਟਰ ਵਹੀਕਲ ਐਕਸੀਡੈਂਟ ਦਾ ਕੇਸ ਹੈਗਾ, ਉਹਦੇ ਚ ਕਲੇਮ ਦਾ ਕਿਸੇ ਦਾ ਕੇਸ ਹੈਗਾ, ਤੇ ਉਹ ਅੱਜ ਵੀ ਸਵੇਰੇ ਸਵੇਰੇ ਪਾਰਟੀਆਂ ਆ ਕੇ, ਹਾਲੇ ਅਸੀਂ ਲਾਇਆ ਨਹੀਂ ਸੀ ਉਹ ਕੇਸ, ਫਿਰ ਵੀ ਉਹ ਆ ਕੇ ਦਰਖਾਸਤ ਸਾਨੂੰ ਦੇ ਰਹੇ ਨੇ ਕਿ ਜੀ ਮੇਰਾ ਕੇਸ ਅੱਗੇ ਦੀ ਲਈ ਹੈ, ਉਹਨੂੰ ਅੱਜ ਲਈ ਰੱਖ ਕੇ ਅੱਜ ਲੋਕ ਅਦਾਲਤ ਚ ਲਾ ਲਓ।
ਲੋਕਾਂ ਨੂੰ ਕਿਸ ਤਰ੍ਹਾਂ ਦਾ ਬੈਨੀਫਿਟ ਮਿਲਦਾ ਹੈ ਲੋਕ ਅਦਾਲਤ ਇਸ ਦੇ ਵਿੱਚ?
ਦੇਖੋ ਜੀ, ਆਪਣੇ ਆਪ ਸੋਚੋ ਕਿ ਮੈਂ ਕਹਿ ਰਿਹਾ ਕਿ ਅਸੀਂ ਤਾਂ ਲਾਇਆ ਹੀ ਨਹੀਂ ਉਹ ਕੇਸ, ਫਿਰ ਵੀ ਬੰਦੇ ਕਹਿੰਦੇ ਨੇ ਕਿ ਜੀ ਆ ਕੇ ਸਾਨੂੰ, ਇਹਦਾ ਮਤਲਬ ਇਹ ਤਿੰਨ ਚੀਜ਼ਾਂ ਨੇ ਜੀ। ਦੇਖੋ, ਇੱਕ ਤਾਂ ਟਾਈਮ ਤਾਂ ਬਚਦਾ ਹੀ ਬਚਦਾ ਹੈ ਕੋਰਟ ਪ੍ਰੋਸੀਡਿੰਗਸ 'ਚ, ਕਈ ਵਾਰ ਥੋੜਾ ਟਾਈਮ ਜ਼ਿਆਦਾ ਲੱਗ ਜਾਂਦਾ ਹੈ, ਪ੍ਰੋਸੀਜਰ ਇਦਾਂ ਦਾ ਹੁੰਦਾ। ਦੂਜੀ ਗੱਲ ਇਹ ਹੈ ਕਿ ਜਿਹੜਾ ਅਸੀਂ ਇਹ ਲੋਕ ਅਦਾਲਤ ਜਿਹੜਾ ਸੈਟਲ ਕਰੀਦਾ ਹੈ, ਉਹਦੀ ਫਾਈਨੈਲਿਟੀ ਹੁੰਦੀ ਹੈ। ਫਾਈਨੈਲਿਟੀ ਮੀਨਸ ਉਹਦੀ ਅੱਗੇ ਅਪੀਲ ਨਹੀਂ ਹੋਏਗੀ। ਤੇ ਪਾਰਟੀਆਂ ਨੂੰ ਅੱਜ ਹੀ ਜਿਹੜਾ ਵੀ ਫੈਸਲਾ ਉਹਨਾਂ ਨੇ ਬਹਿ ਕੇ ਕੀਤਾ ਹੈ, ਉਹ ਪਤਾ ਹੈ ਕਿ ਭਾਈ ਇਹ ਹੁਣ ਮੁੱਕ ਗਿਆ, ਹੁਣ ਇਸ ਝਗੜੇ ਦਾ ਕੋਈ ਹੋਰ ਅੱਗੇ ਕੋਈ ਪਾਰਟੀ ਕਿਸੇ ਵੀ ਤਰੀਕੇ ਨਾਲ ਇਹਨੂੰ ਚੈਲੰਜ ਨਹੀਂ ਕਰੇਗੀ। ਤੇ ਫਾਈਨੈਲਿਟੀ ਆਪਣੇ ਆਪ 'ਚ ਇੱਕ ਬਹੁਤ ਵੱਡਾ ਇੱਕ ਬੈਨੀਫਿਟ ਹੁੰਦਾ ਹੈ। ਪਲੱਸ ਜਿਹੜਾ ਵੀ ਸਾਡੇ ਲੋਕ ਅਦਾਲਤ 'ਚ ਉਹ ਕਰਦਾ ਹੈ, ਫੈਸਲਾ ਹੁੰਦਾ ਹੈ, ਜਿਹਦਾ ਵੀ ਸੈਟਲਮੈਂਟ ਹੁੰਦੀ ਹੈ, ਉਹਦੀ ਕੋਰਟ ਫੀਸ ਵੀ, ਜਿਹੜੀ ਵੀ ਕੋਰਟ ਫੀਸ ਭਾਵੇਂ ਥੱਲੇ ਲੱਗੀ ਹੋਏ, ਅਪੀਲ 'ਚ ਜਿੱਦਾਂ ਹੁੰਦਾ, ਪਹਿਲੀ ਕਚਹਿਰੀ 'ਚ ਹੋਏ ਜਾਂ ਸੈਕੰਡ ਕਚਹਿਰੀ 'ਚ ਆ ਜਾਏ, ਅਪੀਲ 'ਚ ਆ ਜਾਏ, ਸਾਰੀ ਕੋਰਟ ਫੀਸ ਉਹਨੂੰ ਰਿਫੰਡ ਹੁੰਦੀ। ਇਹ ਤਿੰਨ ਚੀਜ਼ਾਂ ਦਾ ਫਾਇਦਾ ਚੋਂ ਮੈਂ ਤਾਂ ਇਹ ਕਹਾਂਗਾ ਕਿ ਫਾਈਨੈਲਿਟੀ ਜਿਹੜੀ ਗੱਲ ਹੈ ਕਿ ਤੁਹਾਡਾ ਝਗੜਾ ਸਾਰੀ ਉਮਰ ਲਈ ਖਤਮ, ਉਹ ਬਹੁਤ ਵਧੀਆ ਇੱਕ ਉਹ ਹੁੰਦਾ ਹੈ। ਇਹਦਾ ਜਿਹੜਾ ਮੇਨ ਬੈਨੀਫਿਟ ਹੈ ਮੇਰੇ ਹਿਸਾਬ ਨਾਲ ਤਾਂ ਉਹ ਹੁੰਦਾ ਹੈ। ਪਾਰਟੀਆਂ ਤਾਂ ਹੀ ਸਾਡੇ ਕੋਲ ਆਉਂਦੀ ਹੈ ਕਿ ਜੀ ਸਾਨੂੰ ਹੁਣ ਇਹ ਝਗੜੇ ਨੂੰ ਹੋਰ ਨਹੀਂ ਵਧਾਉਣਾ। ਤੇ ਕੁਝ ਇੱਕ ਚੀਜ਼ਾਂ ਇਦਾਂ ਦੇ ਵੀ ਹੁੰਦੀਆਂ ਨੇ, ਜਿੱਦਾਂ ਹੁਣ ਪ੍ਰੀ ਲਿਟੀਗੇਟਿਵ ਹੈ, ਮਨ ਮੁਟਾਵ ਹੋ ਜਾਂਦਾ ਫੈਮਿਲੀਜ਼, ਅਸੀਂ ਦੇਖਦੇ ਹਾਂ, ਆਮ ਗੱਲ ਹੈ ਕਚਹਿਰੀਆਂ 'ਚ। ਦੇਖੋ, ਅਸੀਂ ਇਹ ਗੱਲ ਤਾਂ ਸਹੀ ਹੈ ਕਿ ਫੈਮਿਲੀ ਕੋਰਟਸ ਜਿਹੜੀਆਂ ਹੈਗੀਆਂ ਨੇ, ਉਹਨਾਂ ਦੀ ਇੱਕ ਲਿਮਿਟੇਸ਼ਨ ਹੈ। ਪਾਰਟੀਜ਼ ਦਾ ਮਨ ਮੁਟਾਵ ਜਦ ਤੱਕ ਨਹੀਂ ਜਾਏਗਾ, ਇਹ ਫੈਮਿਲੀ ਡਿਸਪਿਊਟਸ ਇਦਾਂ, ਮਤਲਬ ਅਸੀਂ ਸਟ੍ਰਿਕਟਲੀ ਨਹੀਂ ਉਹਨੂੰ ਉਹ ਕਰ ਸਕਦੇ, ਇੱਕ ਲਿਮਿਟੇਸ਼ਨ ਹੁੰਦੀ, ਉਹ ਕਿਤੇ ਨਾ ਕਿਤੇ ਰਹਿ ਜਾਂਦੀ ਹੈ ਥੋੜੀ ਜਿਹੀ, ਉਹ ਮਨ ਮੁਟਾਵ ਰਹਿ ਜਾਂਦਾ ਹੈ। ਜੇ ਲੋਕ ਅਦਾਲਤ 'ਚ ਅਸੀਂ ਲੈਂਦੇ ਹਾਂ, ਉਹਦਾ ਫਾਇਦਾ ਇਹ ਰਹਿੰਦਾ ਕਿ ਚਲੋ ਇੱਕ ਪਾਸੇ ਲੱਗਦੀ ਪਾਰਟੀ ਜੋ ਵੀ ਸੈਟਲਮੈਂਟ ਕਰਨਾ ਚਾਹੁੰਦੇ ਨੇ।
ਜਿਵੇਂ ਆਮ ਲੋਕਾਂ 'ਚ ਵੀ ਜਾਣੀ ਕਿ ਹੁੰਦਾ ਨਹੀਂ ਕਿ ਜਾਣੀ ਕਿ ਇਹਦੀ ਕੋਈ ਫੀਸ ਵਗੈਰਾ ਹੁੰਦੀ ਹੈ ਜਾਂ ਕੋਈ ਅਲੱਗ ਤੋਂ ਚਾਰਜਿੰਗ ਵਗੈਰਾ ਜਾਂ ਉਸੇ ਕੇਸ 'ਚ ਹੀ?
ਕੁਛ ਨਹੀਂ ਹੈ ਜੀ, ਕੋਈ ਫੀਸ ਨਹੀਂ ਲੱਗਦੀ। ਜੇ ਕਚਹਿਰੀ 'ਚ ਲੱਗਿਆ ਹੋਇਆ ਹੈ, ਕਿਸੇ ਵੀ ਕਚਹਿਰੀ 'ਚ, ਮੈਂ ਤੁਹਾਡੇ ਮਾਧਿਅਮ ਨਾਲ ਸਾਰੇ ਬਠਿੰਡਾ ਵਾਸੀਆਂ ਨੂੰ ਤੇ ਇਨਫੈਕਟ ਸਾਰੇ ਦੇਸ਼ ਵਾਸੀਆਂ ਨੂੰ ਵੀ ਇਹ ਕਹਾਂਗਾ ਕਿ ਲੋਕ ਅਦਾਲਤ ਦਾ ਇੱਕ ਪ੍ਰੋਸੀਜਰ, ਕੋਈ ਪ੍ਰੋਸੀਜਰ ਇਦਾਂ ਕੰਪਲਿਕੇਟਿਡ ਨਹੀਂ ਹੈ। ਜਿੱਥੇ ਤੁਹਾਡਾ ਕੇਸ ਚੱਲ ਰਿਹਾ ਹੈ, ਉੱਥੇ ਇੱਕ ਦਰਖਾਸਤ ਦਿਓ।
ਜਿੱਦਾਂ ਮਰਜ਼ੀ, ਭਾਵੇਂ ਜਾ ਕੇ ਓਰਲ ਜਾ ਕੇ ਖੜੇ ਹੋ ਜਾਓ ਕਚਹਿਰੀ 'ਚ, ਉਹ ਓਰਲ ਰਿਕੁਐਸਟ ਵੀ ਮੰਨ ਲੈਂਦੇ ਹੁੰਦੇ ਨੇ। ਬਟ ਇੱਕ ਛੋਟੀ ਜਿਹੀ ਦਰਖਾਸਤ ਦਿਓ ਉਹਨਾਂ ਨੂੰ ਕਿ ਬਈ ਸਾਨੂੰ ਮੇਰਾ ਕੇਸ ਇਹ ਰੈਫਰ ਕਰ ਦਿਓ ਲੋਕ ਅਦਾਲਤ 'ਚ। ਉਹਦੇ ਬਾਅਦ ਉਹਦਾ ਕੋਈ ਉਹਦੇ 'ਚ ਫੀਸ ਨਹੀਂ, ਕੋਈ ਕੁਛ ਨਹੀਂ। ਰਾਦਰ ਜਿਹੜੀ ਫੀਸ ਤੁਸੀਂ ਲਾ ਚੁੱਕੇ ਹੋ ਕਚਹਿਰੀ 'ਚ, ਭਾਵੇਂ ਇੱਕ ਸਟੇਜ ਤੇ ਹੋਏ, ਭਾਵੇਂ ਦੂਜੀ ਸਟੇਜ ਤੇ ਹੋਏ, ਮਤਲਬ ਕਿ ਜਿੱਦਾਂ ਹੁਣ ਕਈ ਵਾਰ ਹੁੰਦਾ ਕਿ ਆਪਾਂ ਕੋਈ ਸਿਵਲ ਸੂਟ ਫਾਈਲ ਕੀਤਾ ਹੁੰਦਾ ਤੇ ਥੱਲੇ ਕਚਹਿਰੀ ਚੋਂ ਮੈਜਿਸਟ੍ਰੇਟ ਸਾਹਿਬ ਤੋਂ ਉਹ ਨਹੀਂ ਰਿਲੀਫ ਮਿਲਿਆ ਜਾਂ ਉਹਦਾ ਫੈਸਲਾ ਹੋ ਗਿਆ, ਲੇਕਿਨ ਉਹ ਅਪੀਲ 'ਚ ਆ ਗਿਆ, ਤੇ ਜੇ ਅਪੀਲ 'ਚ ਵੀ ਸੈਟਲ ਕਰ ਲਓਗੇ ਤਾਂ ਥੱਲੇ ਦੀ ਵੀ ਫੀਸ ਸਾਰੀ ਮਾਫ ਹੋ ਜਾਂਦੀ। ਇਹ ਇੱਕ ਫਾਇਦਾ ਹੁੰਦਾ ਇਹਦਾ।
ਠੀਕ।